ਹਾਂਜੀ ਤਾਇਆ ਜੀ, ਕੀ ਹਾਲ ਚਾਲ ਆ?
ਠੀਕ ਆ ਜੀ, ਬਹੁਤ ਵਧੀਆ।
ਵਧੀਆ ਚਾਹੀਦਾ। ਤੇ ਆਪਾਂ ਅੱਜ ਤਾਏ ਹੁਣਾਂ ਤੋਂ ਲੈਣੀ ਆ ਜਾਣਕਾਰੀ, ਜਿਹੜਾ ਪਿੰਡ ਗਹਿਲ ਜ਼ਿਲ੍ਹਾ ਬਰਨਾਲਾ ਦੇ ਸਰਪੰਚਾਂ ਬਾਰੇ A to Z।
ਹੂੰ। ਹਾਂ ਹਾਂ।
ਜਿਹੜੇ ਸਰਪੰਚ ਆ, ਇਹ ਕਿੰਨੇ ਸੰਨ ਤੋਂ ਸਟਾਰਟ ਹੋਈ ਆ ਜੀ?
ਉੱਨੀ ਸੌ ਬਵੰਜਾ ਤੋਂ ਜੀ।
ਅੱਛਾ, ਉੱਨੀ ਸੌ ਬਵੰਜਾ ਤੋਂ ਲੈ ਕੇ
ਹਾਂ ਜੀ। ਉਨਾਹਠ ਤੱਕ ਤਾਰਾ ਸਿੰਘ ਸਰਪੰਚ ਰਹੇ।
ਹਾਂਜੀ, ਉਹ ਉੱਨੀ ਸੌ ਬਵੰਜਾ ਤੋਂ ਲੈ ਕੇ ਸੱਤ ਸਾਲ।
ਸੱਤ ਸਾਲ।
ਕੀ ਇਹ ਪਹਿਲਾਂ ਵੀ ਸੱਤ ਸਾਲ?
ਹਾਂ।
ਠੀਕ ਆ।
ਉੱਨੀ ਸੌ ਉਨਾਹਠ ਤੋਂ ਚੌਦਾਂ ਸਾਲ ਭਗਵਾਨ ਸਿੰਘ ਸਰਪੰਚ ਰਹੇ, ਉੱਨੀ ਸੌ ਤਿਹੱਤਰ ਤੱਕ।
ਹੂੰ। ਅੱਛਾ ਜੀ। ਉਦੋਂ ਬਾਅਦ ਚ?
ਉੱਨੀ ਸੌ ਤਿਹੱਤਰ ਤੋਂ ਅਠੱਤਰ ਤੱਕ ਦੁੱਲਾ ਸਿੰਘ ਮਾਨ।
ਅੱਛਾ ਜੀ। ਉਦੋਂ ਬਾਅਦ ਜੀ?
ਉਦੋਂ ਬਾਅਦ ਫਿਰ ਵੋਟਾਂ ਪਈਆਂ ਮੈਂਬਰਾਂ ਦੀਆਂ, ਮੈਂਬਰਾਂ ਤੋਂ ਬਣੇ ਸਰਪੰਚ।
ਹਾਂਜੀ। ਹੂੰ।
ਉਹਦੇ ਵਿੱਚੋਂ ਜੀਤ ਸਿੰਘ ਸਰਪੰਚ ਢਾਈ ਸਾਲ ਕਰੀ, ਉਦੋਂ ਬਾਅਦ ਢਾਈ ਸਾਲ ਮੱਘਰ ਸਿੰਘ ਨੇ।
ਹੂੰ। ਅੱਛਾ।
ਉਦੋਂ ਬਾਅਦ ਫੇਰ ਵੋਟਾਂ ਪੈ ਗਈਆਂ
ਕਿੰਨੇ ਸਾਲਾਂ ਚ?
ਤਿਰਾਸੀ ਚ।
ਹਾਂਜੀ।
ਫਿਰ ਮੱਘਰ ਸਿੰਘ ਸਰਪੰਚ ਜਿੱਤ ਗਿਆ ਸਿੱਧਾ, ਉਹ ਅਠਾਸੀ ਤੱਕ ਰਿਹਾ।
ਹੂੰ। ਹਾਂਜੀ।
ਹਾਂਜੀ। ਅਠਾਸੀ 'ਚ ਫੇਰ ਵੋਟਾਂ ਪੈ ਗਈਆਂ।
ਹਾਂਜੀ।
ਨਾ ਫੇਰ ਵੋਟਾਂ ਨਹੀਂ ਪਈਆਂ, ਫਿਰ ਉਦੋਂ ਰੌਲਾ ਜਿਹਾ ਸੀ ਖਾੜਕੂ ਪਾ ਆ ਜਾ, ਉਦੋਂ ਵੋਟਾਂ ਵੀ ਨਹੀਂ ਪਈਆਂ।
ਹਾਂਜੀ। ਅੱਛਾ।
ਮੱਘਰ ਸਿੰਘ ਨੇ ਰਹਿਣਾ ਸੀ ਤਰਾ ਤਰਾਨਵੇਂ ਤਾਈਂ, ਉਹਦੀ ਮੌਤ ਹੋ ਗਈ ਅੱਗੋਂ।
ਹਾਂਜੀ। ਹੂੰ।
ਉਹ ਫਿਰ ਦੋ ਢਾਈ ਸਾਲ ਜੈਬ ਸਿੰਘ ਕੌੜੇ ਨੇ ਸਰਪੰਚੀ ਕਰੀ ਉਹਦੀ ਤਰਾਨਵੇਂ ਤੱਕ।
ਅੱਛਾ। ਹਾਂਜੀ।
ਉੱਨੀ ਸੌ ਤਰਾਨਵੇਂ 'ਚ ਫੇਰ ਵੋਟਾਂ ਪੈ ਗਈਆਂ, ਫੇਰ ਜੈਬ ਸਿੰਘ ਕੌੜਾ ਜਿੱਤ ਗਿਆ,
ਹਾਂਜੀ। ਹੂੰ।
ਉਹ ਰਹੇ ਅਠਾਨਵੇਂ ਤੱਕ, ਉੱਨੀ ਸੌ ਅਠਾਨਵੇਂ।
ਅੱਛਾ। ਹੂੰ।
ਉੱਨੀ ਸੌ ਅਠਾਨਵੇਂ ਦੇ ਵਿੱਚ ਫਿਰ ਸੋਹਣ ਸਿੰਘ ਸਰਪੰਚ ਜਿੱਤਿਆ,
ਠੀਕ ਆ ਜੀ।
ਉਹ ਰਹੇ ਦੋ ਹਜ਼ਾਰ ਤਿੰਨ ਤੱਕ।
ਹਾਂਜੀ।
ਦੋ ਹਜ਼ਾਰ ਤਿੰਨ ਦੇ ਵਿੱਚ ਫੇਰ ਵੋਟਾਂ ਪਈਆਂ, ਫਿਰ ਨਿਸ਼ਾਨ ਸਿੰਘ ਭੋਲਾ ਸੋਹੀ ਸੋਹੀਵਾਲ ਵਾਲਾ, ਸੋਹੀਆਂ ਵਾਲਾ, ਫਿਰ ਉਹ ਜਿੱਤ ਗਿਆ।
ਹਾਂਜੀ। ਹੂੰ, ਸੋਹੀਆਂ ਵਾਲੇ ਨਿਸ਼ਾਨ ਸਿੰਘ ਭੋਲਾ। ਹੂੰ। ਹਾਂਜੀ।
ਫਿਰ ਪੰਜ ਸਾਲ ਉਹਨਾਂ ਨੇ ਕਰੇ ਦੋ ਹਜ਼ਾਰ ਅੱਠ ਤੱਕ।
ਹੂੰ। ਹਾਂਜੀ।
ਦੋ ਹਜ਼ਾਰ ਅੱਠ 'ਚ ਵੋਟਾਂ ਪਈਆਂ, ਫਿਰ ਪੰਪ ਵਾਲੇ ਗੁਰਮੇਲ ਸਿੰਘ ਬਣਿਆ ਸਰਪੰਚ ਦੋ ਹਜ਼ਾਰ ਅੱਠ 'ਚ।
ਜੀ। ਦੋ ਹਜ਼ਾਰ ਅੱਠ ਦੇ ਵਿੱਚ। ਹਾਂਜੀ।
ਫਿਰ ਦੋ ਹਜ਼ਾਰ ਤੱਕ ਤੇਰਾਂ ਤਾਈਂ ਰਹੇ ਉਹ। ਦੋ ਹਜ਼ਾਰ ਤੇਰਾਂ 'ਚ ਵੋਟਾਂ ਪਈਆਂ, ਫਿਰ ਅਮਰਜੀਤ ਜਿੱਤਿਆ।
ਤੇਰਾਂ ਤੱਕ। ਹੂੰ। ਅੱਛਾ, ਦੋ ਹਜ਼ਾਰ ਤੇਰਾਂ 'ਚ ਅਮਰਜੀਤ ਸਿੰਘ ਧਾਲੀਵਾਲ।
ਹਾਂ ਹਾਂ ਜੀ, ਉਹ ਰਹੇ ਦੋ ਹਜ਼ਾਰ ਅਠਾਰਾਂ ਤੱਕ।
ਹਾਂਜੀ। ਹਾਂਜੀ।
ਦੋ ਹਜ਼ਾਰ ਅਠਾਰਾਂ 'ਚ ਫੇਰ ਵੋਟਾਂ ਪੈ ਗਈਆਂ, ਫੇਰ ਸੌਣ ਸਿੰਘ ਸਰਪੰਚ ਜਿੱਤ ਗਿਆ।
ਹੂੰ। ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ।
ਦੋ ਹਜ਼ਾਰ ਤੇਈ ਤੱਕ। ਹੁਣ ਅਜੇ ਦੁਬਾਰੇ ਵੋਟਾਂ ਪਈਆਂ ਨੇ,
ਹਾਂ, ਹੁਣ ਦੋ ਹਜ਼ਾਰ ਚੌਵੀ ਚ ਵੋਟਾਂ ਪੈਣੀਆਂ ਨੇ।
ਹੁਣ ਪਈਆਂ ਨੇ।
ਇਹ ਸਰਪੰਚੀ ਉੱਨੀ ਸੌ ਬਵੰਜਾ ਤੋਂ ਲਾਗੂ ਹੋਈ ਸੀਗੀ?
ਉੱਨੀ ਸੌ ਬਵੰਜਾ ਤੋਂ।
ਫਿਰ ਉਦੋਂ ਉੱਨੀ ਸੌ ਬਵੰਜਾ ਤੋਂ ਪਹਿਲਾਂ ਕੀ ਸਿਸਟਮ ਸੀਗਾ?
ਉਦੋਂ ਨੰਬਰਦਾਰ ਹੀ ਸਾਰਾ ਨਿਬੇੜੇ ਕਰਦੇ ਹੁੰਦੇ ਪਿੰਡ ਦੇ।
ਸਰਪੰਚ ਨਹੀਂ ਹੁੰਦਾ ਸੀਗਾ?
ਨਾ, ਉਦੋਂ ਸਰਪੰਚ ਨਹੀਂ ਸੀ, ਨਾ ਕੋਈ ਮੈਂਬਰ।
ਕੋਈ ਮੈਂਬਰ ਵੀ ਨਹੀਂ ਹੁੰਦਾ ਸੀਗਾ? ਨੰਬਰਦਾਰ ਹੀ ਹੁੰਦਾ ਸੀਗਾ।
ਉਦੋਂ ਨੰਬਰਦਾਰ ਹੁੰਦੇ ਸੀ ਇਕੱਲੇ।
ਫਿਰ ਇਹ ਨੰਬਰਦਾਰੀ ਕਿਵੇਂ ਮਿਲਦੀ ਸੀਗੀ?
ਨੰਬਰਦਾਰ ਹੀ ਮਿਲਦੇ ਸੀ ਪਿਓ ਤੋਂ ਪੁੱਤ ਨੂੰ।
ਅੱਛਾ।
ਉਹ ਕੋਈ ਵੋਟਾਂ ਨਹੀਂ ਸੀ ਪੈਂਦੀ ਉਦੋਂ, ਨਾ ਹੀ ਵੋਟ ਉਦੋਂ ਬਣੀ ਵੀ ਸੀ ਕਿਸੇ ਦੀ ਅੰਗਰੇਜ਼ਾਂ ਵੇਲੇ।
ਠੀਕ ਆ, ਹਾਂ, ਅੰਗਰੇਜ਼ਾਂ ਵਾਲੇ ਆ ਗਏ।
ਹਾਂ ਹਾਂ,
ਸਹੀ ਆ।
ਉੱਨੀ ਸੌ ਸੰਤਾਲੀ ਤਾਈਂ ਅੰਗਰੇਜ਼ ਰਹੇ ਆ ਨਾ।
ਹੂੰ। ਉੱਨੀ ਸੌ ਸੰਤਾਲੀ ਵੇਲੇ ਤੁਸੀਂ ਕਿੰਨੀ ਕੁ ਤੁਹਾਡੀ ਉਮਰ ਸੀਗੀ?
ਉਦੋਂ ਵਾਹਵਾ ਸੁਰਤ ਸੀ, ਲਾ ਲਓ ਸਾਢੇ ਕੁ ਚਾਰ ਸਾਲ ਦੇ ਹੋਵਾਂਗੇ,
ਅੱਛਾ, ਠੀਕ ਆ, ਛੋਟੇ ਹੀ ਸੀਗੇ।
ਛੋਟੇ ਸੀ।
ਕੁਛ ਮਾੜਾ ਮੋਟਾ ਯਾਦ ਖਿਆਲ ਚ?
ਜਦੋਂ ਸਰਪੰਚ ਬਣਨ ਲੱਗਿਆ ਉੱਨੀ ਸੌ ਬਵੰਜਾ 'ਚ, ਉਦੋਂ ਮੈਨੂੰ ਪੂਰੀ ਸੁਰਤ ਆ।
ਹੂੰ। ਅੱਛਾ।
ਹਾਂ, ਉਦੋਂ
ਫਿਰ ਜਦੋਂ ਪਹਿਲੀ ਵਾਰ ਵੋਟਾਂ ਪਾਈਆਂ?
ਉਦੋਂ ਵੋਟ ਨਹੀਂ ਸੀ ਪਈ ਬਣੀ ਵੀ ਸੀ।
ਹਾਂ,
ਉੱਨੀ ਸੌ ਬਵੰਜਾ 'ਚ ਤੂੰ ਹੀ ਬਣਾਇਆ ਸੀ ਆਪਣੀ ਧਰਮਸ਼ਾਲਾ 'ਚ
ਪਿੰਡ ਦੀ ਸਰਬਸੰਮਤੀ ਨਾਲ।
ਸਰਬਸੰਮਤੀ ਨਾਲ। ਮੱਲੋ ਮੱਲੀ ਬਣਾਏ, ਬਣਦੇ ਨਹੀਂ ਸੀ ਉਦੋਂ।
ਠੀਕ। ਅੱਛਾ।
ਉਦੋਂ ਕਿਸੇ ਨੂੰ ਬਣਨ ਦਾ ਚਾਅ ਨਹੀਂ ਸੀ ਹੁੰਦਾ।
ਹਾਂ।
ਤਾਰਾ ਸਿੰਘ ਮਸਾਂ ਬਣਾਇਆ, ਉਹ ਕਹਿੰਦਾ ਸੀ ਮੈਂ ਬਣਨਾ ਨਹੀਂ।
ਹੂੰ। ਅੱਛਾ।
ਬਹੁਤ ਵਧੀਆ ਬੰਦਾ ਸੀ।
ਠੀਕ ਆ। ਤੇ ਫਿਰ ਜਦੋਂ ਪਹਿਲੀ ਵਾਰ ਵੋਟਾਂ ਪਾਈਆਂ, ਕਿੰਨੇ ਸਾਲਾਂ 'ਚ ਪਾਈਆਂ ਆਪਣੇ ਪਿੰਡ?
ਉਹ ਉੱਨੀ ਸੌ ਉਨਾਹਠ 'ਚ।
ਉੱਨੀ ਸੌ ਉਨਾਹਠ 'ਚ ਪਾਈਆਂ।
ਹਾਂ, ਉਹ ਤਾਂ ਹੋਰ ਐਮ ਐਲ ਏ ਦੇ ਉਦੋਂ ਅੱਗੋਂ ਵੀ ਪਈਆਂ ਹੋਣਗੀਆਂ, ਪਰ ਸਰਪੰਚੀ ਦੀਆਂ ਉੱਨੀ ਸੌ ਉਨਾਹਠ ਤੋਂ ਸ਼ੁਰੂ ਹੋਈਆਂ।
ਫਿਰ ਸਾਰੇ ਪਿੰਡ? ਹੂੰ। ਠੀਕ ਆ। ਫਿਰ ਪਹਿਲੀ ਵਾਰ ਜਦੋਂ ਵੋਟਾਂ ਪਾਈਆਂ, ਪੂਰਾ ਚਾਅ ਹੋਊਗਾ ਪਿੰਡ ਨੂੰ, ਹੈਂ?
ਪੂਰਾ, ਬਹੁਤ ਵਧੀਆ,
ਕੀ ਮਾਹੌ ਮਾਹੌਲ ਸੀਗਾ ਉਦੋਂ ਪਿੰਡ ਦਾ?
ਬਹੁਤ ਵਧੀਆ ਹੀ ਸੀ ਪਿੰਡ ਦਾ ਆਪਣਾ, ਪਹਿਲਾਂ ਤੋਂ ਹੀ ਵਧੀਆ ਰਿਹਾ ਹੁਣ ਤੱਕ।
ਹਾਂ, ਪਿੰਡ ਦਾ ਆਪਣਾ ਪਹਿਲਾਂ ਤੋਂ ਇੱਕ ਨੰਬਰ ਤੇ।
ਆਏ ਆ ਉਧਰ ਉਧਰ ਸੋਥਰ ਹੈ, ਹੁਣ ਤਾਂ ਕੋਈ ਅਜੇ ਤੱਕ ਕੋਈ ਖਰਾਬੀ ਨਹੀਂ ਹੈ ਪਿੰਡ 'ਚ।
ਹੂੰ, ਸੁੱਖ ਸ਼ਾਂਤੀ ਆ, ਬਾਬੇ ਦੀ ਕਿਰਪਾ ਕੀ ਆ।
ਸੁੱਖ ਸ਼ਾਂਤੀ ਆ, ਪਰਮਾਤਮਾ ਰੱਖੇ ਵੀ ਸੁੱਖ ਸ਼ਾਂਤੀ।
ਹਾਂਜੀ ਹਾਂਜੀ ਹਾਂਜੀ। ਤਾਇਆ ਜੀ ਨੇ ਆਪਾਂ ਨੂੰ ਸਰਪੰਚੀ ਕਿੰਨੇ ਸਾਲਾਂ ਤੋਂ ਸ਼ੁਰੂ ਹੋਈ ਆ, ਪਹਿਲਾ ਸਰਪੰਚ ਕਿਹੜਾ ਸੀਗਾ, ਬਹੁਤ ਵਧੀਆ ਜਾਣਕਾਰੀ ਦਿੱਤੀ। ਬਹੁਤ ਜ਼ਿਆਦਾ ਤਹਿ ਦਿਲੋਂ ਸ਼ੁਕਰੀਆ, ਮਿਹਰਬਾਨੀ, ਧੰਨਵਾਦ। ਓਕੇ ਜੀ।